ਜੀ, ਬਾਬਾ ਸਾਹਿਬ ਅੰਬੇਡਕਰ ਜੀ ਦੇ ਪਰਿਨਿਰਵਾਣ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਜੇ ਔਰ ਸਮਾਜ ਨੂੰ ਕੀ ਮੈਸੇਜ ਦੇਵੋਗੇ?
ਜੀ, ਮੇਰੇ ਤੋਂ ਪਹਿਲਾਂ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਕਿਉਂਕਿ ਉਹਨਾਂ ਦਾ ਜਿਹੜਾ ਸੰਵਿਧਾਨ, ਉਹਨਾਂ ਨੇ ਭਾਰਤ ਨੂੰ ਇੱਕ ਗ੍ਰੰਥ ਦੇ ਰੂਪ ਵਿੱਚ ਸੰਵਿਧਾਨ ਦਿੱਤਾ, ਜਿਹਦਾ ਮਕਸਦ ਇਹੀ ਸੀ ਕਿ ਲੋਕਾਂ ਨੂੰ ਉਹਨਾਂ ਦੇ ਜਿਹੜੇ ਬਿਲਕੁਲ ਸਤਾਵੇ ਲੋਕ ਆ, ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਮੈਂ ਰਾਜਨੀਤੀ ਵਿੱਚ ਨਹੀਂ ਆਇਆ, ਮੈਂ ਸਿਰਫ ਜਿਹੜੇ ਆਇਆ। ਔਰ ਖਾਸ ਕਰਕੇ ਉਹਨਾਂ ਨੇ ਉਹ ਸੰਵਿਧਾਨ ਜਿਹੜਾ ਬਹੁਤ ਲੰਬਾ, ਜਿਹੜਾ ਕਿ ਵਰਲਡ ਦੇ ਵਿੱਚ ਸਭ ਤੋਂ ਵੱਡਾ ਸੰਵਿਧਾਨ ਆ, ਉਹਨੂੰ 2 ਸਾਲ ਜਿਹੜੇ ਆ ਉਹ 11 ਮਹੀਨੇ ਤੇ 18 ਦਿਨ ਉਹਦੇ ਚੇਅਰਮੈਨ ਰਹੇ ਨੇ। ਖਾਸ ਕਰਕੇ ਉਹਨਾਂ ਔਰਤਾਂ ਦੇ ਪੱਖ ਦੇ ਵਿੱਚ ਇਹ ਬਹੁਤ ਵੱਡੀ ਗੱਲ ਕੀਤੀ ਆ ਕਿ ਔਰਤਾਂ ਨੂੰ, ਤੇ ਬੱਚਿਆਂ ਨੂੰ ਨਾਲ ਔਰਤਾਂ ਨੂੰ ਪੜ੍ਹਨ ਦਾ ਅਧਿਕਾਰ, ਉਹਨਾਂ ਨੂੰ ਨੌਕਰੀ ਕਰਨ ਦਾ ਅਧਿਕਾਰ ਤੇ ਘਰਾਂ ਤੋਂ ਬਾਹਰ ਨਿਕਲਣ ਦਾ ਅਧਿਕਾਰ, ਤੇ ਨਾਲ ਹੀ ਉਹਨਾਂ ਨੂੰ ਜਦੋਂ ਬੱਚਾ ਉਹਨਾਂ ਦੇ ਹੁੰਦਾ, ਪੈਟਰਨਿਟੀ ਲੀਵ 6 ਮਹੀਨਿਆਂ ਦੀ with all benefits of service, ਉਹਨਾਂ ਨੇ ਇਹ ਜਿਹੜਾ ਵਾ ਇਹ ਔਰਤਾਂ ਵਾਸਤੇ ਦਿੱਤਾ। ਮੈਂ ਕਹਿੰਦਾ ਜਿੱਥੇ ਬੰਦਿਆਂ ਨੂੰ, ਪੁਰਸ਼ਾਂ ਨੂੰ ਬਾਬਾ ਜੀ ਦੇ ਜਿਹੜੇ ਆ ਉਹ ਉਹਨਾਂ ਦੇ ਮੰਨਣਾ ਚਾਹੀਦਾ ਸੰਵਿਧਾਨ ਨੂੰ, ਉੱਥੇ ਨਾਲ ਨਾਲ ਔਰਤਾਂ ਨੂੰ ਵੀ ਪਿੱਛੇ ਨਹੀਂ ਰਹਿਣਾ ਚਾਹੀਦਾ ਔਰ ਉਹਨਾਂ ਨੂੰ ਵੀ ਪੇ ਬੈਕ ਟੂ ਸੁਸਾਇਟੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਤੇ ਵੱਧ ਤੋਂ ਵੱਧ ਜਿਹੜਾ ਵਾ ਉਹ ਲੋਕਾਂ ਦੀ, ਲੋੜਵੰਦਾਂ ਦੀ ਜਿਹੜੀ ਆ ਹਰ ਪੱਖ ਤੋਂ, ਚਾਹੇ ਐਜੂਕੇਸ਼ਨਲੀ ਆ ਜਾਂ ਉਹਨਾਂ ਦੀ ਪਾਕਟ ਦੇ ਮੁਤਾਬਕ, ਚਾਹੇ ਉਹ ਇਕਨੋਮਿਕਲੀ ਆ, ਫਾਈਨੈਂਸ਼ੀਅਲੀ ਮਦਦ ਕਰ ਸਕਦੇ ਆ ਜਾਂ ਹੋਰ ਕਿਸੇ ਤਰ੍ਹਾਂ ਸਮਾਜਿਕ ਸੁਧਾਰ ਕਰਕੇ ਲੋਕਾਂ ਦੇ ਜਿਹੜੇ ਆ ਉਹ ਸਮਾਜ ਦੇ ਵਿੱਚ ਸੁਧਾਰ ਲਿਆ ਸਕਦੇ ਆ। ਇਸ ਕਰਕੇ ਸਾਰਿਆਂ ਨੂੰ ਪੇ ਬੈਕ ਟੂ ਸੁਸਾਇਟੀ ਜਿਹੜੀ ਆ, ਉਹਨਾਂ ਦਾ ਜਿਹੜਾ ਮੇਨ ਮਕਸਦ ਸੀ, ਉਹ ਕਰਨਾ ਚਾਹੀਦਾ। ਅੱਜ ਦਾ ਜਿਹੜਾ ਇਹ ਦਿਨ ਆ, ਸਾਡੇ ਵਾਸਤੇ ਬਹੁਤ, ਉਸ ਦੇ ਜਦੋਂ ਹੋਇਆ ਸੀ, ਉਦੋਂ ਬਹੁਤ ਵੱਡਾ ਘਾਟਾ ਸੀ, ਪਰ ਅਸੀਂ ਉਸ ਘਾਟੇ ਨੂੰ ਤਾਂ ਹੀ ਪੂਰਾ ਕਰ ਸਕਦੇ ਹਾਂ ਜੇ ਅਸੀਂ ਉਹਨਾਂ ਦੇ ਪੂਰੀਆਂ ਦੇ ਕੰਮ ਜਿਹੜੀਆਂ ਤੇ ਧਿਆਨ ਰੱਖਾਂਗੇ ਤੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਪੇਸ਼ ਕਰਦੇ ਹੋਏ ਇਹ ਲੈਂਦੇ ਹਾਂ ਕਿ ਅਸੀਂ ਜਿੰਨੇ ਜੋਗੇ ਵੀ ਹੈ ਆ, ਆਪਣੇ ਤਨੋਂ ਮਨੋਂ ਤੇ ਧਨੋਂ ਜਿਹੜਾ ਵਾ ਸਮਾਜ ਵਿੱਚ ਵਾਪਸੀ ਜਿਹੜੀ ਆ।
ਧੰਨਵਾਦ ਜੀ, thank you.